ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਬਣਾਂ ਨੇ, ਇੱਕ ਬਈ ਟੌਪ ਦੀ ਬਰੀਡ ਆ ਜਿਹੜੀ ਤਾਜ਼ੀ ਸੂਈ ਵੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ, ਚਲੋ ਵਧੀਆ।
ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁੱਖਾ ਸਿੰਘ ਬਾਈ, ਪਿੰਡ ਤਨ ਆ ਪਿੰਡ ਜਮੰਦਾ, ਪਿੰਡ ਧਨੌਲੇ ਲਵੇ।
ਹੂੰ ਠੀਕ ਹੈ ਬਾਈ, ਨੇੜੇ ਧਨੌਲਾ ਰਹਿ ਜਾਂਦਾ, ਬਰਨਾਲਾ ਵੀ ਨੇੜੇ ਰਹਿ ਜਾਂਦਾ।
ਹਾਂਜੀ, ਨੇੜੇ ਧਨੌਲਾ ਜਮਾ ਤਿੰਨ ਕਿਲੋਮੀਟਰ ਤੇ। ਹਾਂ, ਬਰਨਾਲਾ।
ਮੋਬਾਈਲ ਨੰਬਰ ਬੋਲ ਦਿਓ।
ਬਾਈ ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਜਰਸੀ ਤੋਂ ਲੱਗਦੇ, ਕਿਹੜਾ ਸੂਆ ਸੂੰਦੀ ਹੈ ਬਾਈ, ਕਿੰਨੇ ਦਿਨ ਲੈਂਦੀ ਹੈ ਬਾਈ?
ਤੇ ਦੂਜਾ ਸੂੰਦੀ ਆ ਬਾਈ ਯਾਰ। ਦਿਨ ਲੈ ਜੂਏ ਸੱਤ ਤੋਂ ਅੱਠ ਵੀਰੇ।
ਸੱਤ ਤੋਂ ਅੱਠ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਬਹੁਤ ਠੰਡੀ ਸੀ ਲੈ। ਪਿਛਲੀ ਵਾਰ ਦਿੱਤਾ ਸੋਲਾਂ ਕੁ ਕਿਲੋ ਵੀਰੇ।
ਠੀਕ ਆ, ਆਰਡਰ ਚੰਗਾ, ਢਿੱਲਾਂ ਦੇਖੋ ਬਹੁਤ ਢਿੱਲਾਂ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂਜੀ ਹਾਂ, ਬਹੁਤ ਠੰਡੀ ਸੀ ਵੀਰੇ, ਇਹ ਨਹੀਂ ਕਿ ਵੀ ਲੱਤ ਬਾਂਹ ਵਾਲੀ ਗਾਂ ਨਹੀਂ। ਹਾਂ, ਪਿਓਰ ਜਰਸੀ ਹੈ ਵੀਰੇ।
ਪਿਓਰ ਜਰਸੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢ ਕੇ ਫੇਰ ਸੋਹਣਾ। ਦੂਜਾ ਸੂਆ ਕਰਮ ਵਾਲੀ ਸੂੰਦੀ ਆ। ਫੇਸ ਬਿਊਟੀ ਦੇਖੋ, ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਨਿਖਰੀ ਵੀ ਆ ਬੈੜ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਬਸ ਲੈਣ ਦੇਣ ਤਰਵੰਜਾ ਹਜ਼ਾਰ ਰੁਪਏ ਬਾਈ।
ਮਾਨਤਾਨ ਹੋ ਜੂ ਬਾਈ?
ਮਾਨਦਾਰ ਮਾੜਾ ਮੋਟੀ ਹੈ ਬਾਈ।
ਠੀਕ ਆ, ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ
ਚੰਗੀ ਆ ਬੈੜ, ਚਮਕ ਚਮਕ ਚੰਗੀ ਆ, ਤੋਰਾ ਤਾਰਾ ਚੰਗਾ, ਲੇਵਾ ਲੂਵਾ ਕਮਾਲ ਦਾ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਪੰਜ ਚਾਰ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਹੈ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੁਣਾ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ ਬਈ। ਫੇਸ ਬੜਾ ਪਿਆਰਾ ਹਨਾ ਬਈ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਮੁੱਲ।
ਹਾਂ, ਬਹੁਤ ਤਕੜਾ ਵੀਰੇ, ਠੰਡੀ ਸੀਲ ਹੈ ਵੀਰੇ, ਠੰਡੇ ਸੀਲ ਅੱਜ ਕੱਲ ਮੁੱਲ ਹੈ, ਠੰਡੀ ਸੀਲ ਹੈ।
ਹੂੰ ਸਹੀ ਗੱਲ ਆ, ਠੰਡੀ ਸੀਲ ਪੂਰੀ ਆ। ਅੱਗੇ ਬਈ ਦੋ ਨੰਬਰ ਟੌਪ ਬੈਡ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਈ?
ਇਹ ਦੂਜਾ ਵੀਰੇ, ਇਹ ਸਵੇਰੇ ਚਾਰ ਵਜੇ ਵੀ ਜੇਰ ਜੂਰ ਜਮਾ ਓਕੇ ਹੈ।
ਸਵੇਰੇ ਚਾਰ। ਬੱਚਾ ਕੀ ਹੈ?
ਮਗਰ ਬੱਸੀ ਹੈ ਵੀਰੇ, ਬਹੁਤ ਟੌਪ ਦੀ, ਬਹੁਤ ਟੌਪ ਦੀ ਬੱਸੀ ਹੈ ਵੀਰੇ।
ਬੱਚੀ ਬਹੁਤ ਚੰਗੀ ਹੈ ਨਾ। ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬੜੀ ਪਿਆਰੀ ਹੈ, ਰੰਗ ਰੂਪ ਬੱਚੀ ਦਾ ਬਹੁਤ ਚੰਗਾ ਤੇ ਵਰਡ ਵੀ ਬਹੁਤ ਚੰਗਾ, ਵੱਡਾ ਕੱਦ, ਫੁੱਲ ਕੱਦ।
ਹਾਂ, ਬਹੁਤ ਟੌਪ ਦੀ ਹੈ, ਬਹੁਤ ਤਕੜਾ। ਹਾਂ ਵੀਰੇ, ਬੋਲਾ ਕੱਢਿਆ ਆਪਾਂ ਸੱਤ ਅੱਠ ਲੀਟਰ ਦਾ।
ਅੱਛਾ ਹੂੰ
ਹਾਂ, ਸੱਤ ਅੱਠ ਲੀਟਰ ਕੱਢ ਕੇ ਇਹਨੂੰ ਤੇ ਹਾਂ ਹੁਣ ਵੀ ਦੇਖੋ ਇਹ ਖੜੀ ਹੈ ਜਮਾ ਐਨ।
ਕਿਆ ਬਾਤ ਆ ਬਈ, ਕੱਲਾ ਕੱਲਾ ਉਹ ਤਾਂ ਹੋ ਜਾਂਦੀ ਹੈ ਤਾਜੇ ਸੂਏ ਪਸ਼ੂ ਦੇ।
ਹਾਂ, ਮਾੜੀ ਭਾਅ ਜ਼ਰੂਰ ਹੈ ਬੇਮਲੂਮੀ। ਹਾਂਜੀ, ਬੱਲੇ ਦੇਖੋ, ਬਹੁਤ ਚੰਗੀ ਹੈ।
ਲੇਵਾ ਦੇਖੋ, ਜਿੰਨਾ ਅੱਗੇ ਨੂੰ ਆ ਓਨਾ ਹੀ ਪਛਾਣ ਨੂੰ ਆ।
ਹਾਂਜੀ,
ਸੋਹਣਾ ਆਰਡਰ ਕਰਨ ਵਾਲੀ ਨੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਬਈ, ਖੋਲ ਦੇ ਤੋਰ ਕੇ ਦਿਖਾ ਦੇ। ਰੰਗ ਰੂਪ ਫੁੱਲ ਚੰਗਾ, ਸੂਈ ਸਵਾਈ ਆ, ਜੇਰ ਜੂਰ ਬਾਈ ਕਹਿੰਦਾ ਓਕੇ ਆ। ਬੱਚਾ ਮਗਰ ਬੱਚੀ, ਬੱਚੀ ਬਹੁਤ ਕੁਆਲਿਟੀ ਦੀ ਆ, ਬੈੜ ਖੁਦ ਵੀ ਚੰਗੀ ਆ ਬਾਈ। ਦੋ ਨਗ ਨੇ, ਬੱਚਾ ਬੱਚੀ ਦੇਤੀ, ਬੱਚੀ ਵੀ ਪਾਲਣ ਵਾਲੀ ਆ ਪਿੱਛੇ, ਬੈੜ ਵੀ ਬਹੁਤ ਚੰਗਾ, ਥਣ ਥੁਣ ਕਮਾਲ ਦਾ ਲੱਗਿਆ, ਆਰਡਰ ਵੀ ਸੋਹਣਾ ਬਾਈ, ਫੇਸ ਫੂਸ ਚੰਗਾ, ਚੰਗੇ ਬੌਲੇ ਤੋਂ ਸਟਾਰਟ ਹੋਈ ਆ।
ਬਹੁਤ ਚੰਗੀ।
ਤੋਰਾ ਤਾਰਾ ਵਜਨ ਵਜਨ ਬਹੁਤ ਆ ਬੈੜ ਚ, ਪਿੱਠ ਬੜਾ ਬਹੁਤ ਚੌੜਾ ਚੌੜਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਦਾ ਲੈਣ ਦੇਣ ਬਹੱਤਰ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂਗਾ?
ਮਾਨਤਾਨ ਮਾੜਾ ਮੋਟਾ ਕਰ ਦਿਆਂਗੇ, ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ।
ਮੁੱਲ ਜਮਾ ਜਾਇਜ਼ ਆ, ਬਹੱਤਰ ਹਜ਼ਾਰ ਰੁਪਈਆ।
ਹਾਂ, ਵੱਡੀ ਬੁੱਢੀ ਬਹੁਤ ਹੈ ਵੀਰੇ ਦੇ।
ਫੇਸ ਫੂਸ ਵੱਡੀ ਵੱਡੀ, ਕੱਦ ਵੱਡ, ਰੰਗ ਰੂਪ, ਥਣ ਥੁਣ ਬਹੁਤ ਚੰਗਾ, ਚਾਰੇ ਪਾਸਿਓਂ ਇੱਕੋ ਜਿਹੀ ਆ ਬਾਈ, ਕਿਸੇ ਪਾਸਿਓਂ ਕੋਈ ਘਾਟ ਨਹੀਂ ਦਿੰਦੀ। ਕਿਉਂ ਥਣ ਕਮਾਲ, ਆਰਡਰ ਕਮਾਲ, ਕੱਦ ਚੰਗਾ, ਰੰਗ ਚੰਗਾ ਤੇ ਪਿੱਠ ਪੁੜਾ ਕਮਾਲ, ਬੱਚਾ ਹੀ ਮਗਰ ਬੱਚੀ ਹੈ।
ਨੇੜ ਤੋਂ ਅਡਰ ਫੇਰ ਦਿਖਾਉਂਦੇ ਆ ਬਈ, ਕਮਾਲ ਦਾ ਅਡਰ ਆ, ਕਿਆ ਬਾਤ ਹੈ। ਕੱਲਾ ਕੱਲਾ ਥਣ, ਚਬਾਈ ਚਬੂਈ ਨੂੰ ਠੰਡੀ ਆ ਪੂਰੀ।
ਚਵਾਈ ਚੁਈ ਜਮਾ ਓਕੇ ਵੀਰੇ, ਐ ਨੀ ਇਹ ਲੱਤ ਮਾਰੀ ਨਹੀਂ ਵੀਰੇ, ਬਹੁਤ ਚੰਗੀ ਹੈ।
ਠੀਕ ਆ। ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਮੁੱਲ ਬਹੱਤਰ ਹਜ਼ਾਰ, ਮਾਨਤਾਨ ਜ਼ਰੂਰ ਹੋਈ। ਅੱਗੇ ਬਾਈ ਤਿੰਨ ਨੰਬਰ।
ਹਾਂ, ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦਿਨ ਲੈ ਜੂ ਅੱਠ ਤੋਂ ਦਸ ਵੀਰੇ।
ਠੀਕ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਪਿਛਲੀ ਵਾਰ ਦਿੱਤਾ ਨੇ ਸਤਾਰਾਂ ਅਠਾਰਾਂ ਕਿਲੋ ਵੀਰੇ, ਦੂਜਾ ਸੂੰਦੀ ਹੈ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਅਡਰ ਚੰਗਾ, ਥਣ ਚੰਗਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਆ ਰੰਗ ਰੂਪ ਬਹੁਤ ਚੰਗਾ, ਫੇਸ ਫੂਸ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤੋਰਾ ਚੈੱਕ ਕਰਵਾ ਦਿੰਦਾ। ਚੰਗੀ ਆ ਬਾਈ ਵੈੜ, ਕੱਚੀ ਕੱਚੀ ਆ, ਲੇਵਾ ਬਣਾਊ ਬਹੁਤ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ।
ਲੇਵਾ ਬਹੁਤ ਬਣਾਊ ਵੀਰੇ। ਹਾਂ,
ਕੀ ਮੁੱਲ ਆ ਭਰਾ?
ਮੁੱਲ ਇਹਦਾ ਵੀਰੇ ਸੱਤਰ ਹਜ਼ਾਰ ਰੁਪਇਆ, ਮਾਨਤਾਨ ਕਰ ਦਾਂਗੇ ਬਈ।
ਮਾਨਤਾਨ ਹੋ ਜੂ? ਠੀਕ ਹੈ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਰੰਗ ਰੂਪ ਵੀ ਚੰਗਾ, ਢਿੱਲਾਂ ਢੁੱਲਾਂ ਬਹੁਤ ਬਣੀਆਂ ਬਾਈ। ਨੇੜ ਤੋਂ ਲੇਵਾ ਚੈੱਕ ਕਰਵਾਉਂਦੇ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਾ। ਤੇ ਕਿਸੇ ਵੀਰ ਨੂੰ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।